ਅਬ ਚਾਰ ਝੰਡੀਆਂ ਜਿਹਾ ਲੈ ਕੇ ਖੜ ਜੰਨੇ ਹੋ ਤੇ ਪਿੰਡਾਂ ਤੋਂ ਰੋਕਦੇ ਹੋ ਸਾਨੂੰ ਜਾਣੋ ਤੁਸੀਂ ਕੀ ਸੋਚਦੇ ਹੋ ਇਹਦੇ ਨਾਲ ਵੋਟਾਂ ਨਹੀਂ ਪੈਣਗੀਆਂ ਕੱਲੇ ਕੱਲੇ ਦਾ ਹਿਸਾਬ ਕਰਾਂਗੇ ਕੱਲੇ ਕੱਲੇ ਦੀ ਫੋਟੋ ਮੈਂ ਹਰ ਵੇਲੇ ਵੀਡੀਓ ਬਣਾਉਣਾ ਆ ਜਿੰਨੇ ਵੀ ਤੁਰੇ ਹੋਏ ਨੇ ਕੋਈ ਸਰਕਾਰ ਕੋਈ ਸਰਕਾਰ ਰੋਕ ਨਹੀਂ ਸਕਦਾ ਕਿ ਮੋਦੀ ਦੀ ਸਰਕਾਰ ਬਣ ਨੂੰ ਤੇ ਫਿਰ ਤੁਸੀਂ ਕਹੋਗੇ ਸਾਨੂੰ ਡਿਬਰੂਗੜ੍ਹ ਭੇਜਦੇ ਆ ਫੇਰ ਨਾ ਕਿਉਂ ਮੈਂ ਤੁਹਾਨੂੰ ਅੱਕ ਕੇ ਅੱਜ ਗੱਲ ਕਹਿ ਰਹੇ ਹਾਂ ਤੁਸੀਂ ਬੰਦੇ ਦੇ ਪੁੱਤ ਬਣਜੋ ਜੇ ਕਰਨਾ ਫੇਰ ਨਾ ਕਿ ਉਹ ਜਿੰਨੇ ਕੁ ਤੁਸੀਂ ਢਾਈ ਡੋਟ ਰੂ ਪਹਿਲਾਂ ਫਿਰਦੇ ਹੋ ਤੁਸੀਂ ਉਹ ਫੋਰਚੂਨਰ ਡੇਬਰਾ ਬਣਾਈਆਂ ਮਜ਼ਦੂਰਾਂ ਨੂੰ ਨਾਲ ਲਾਲ ਯਾ ਕੱਟ ਕਰਦੇ ਰਹੇ ਹੋ ਤੁਸੀਂ ਤੁਸੀਂ ਤਮਾਸ਼ਾ ਬਣਾਇਆ ਪੰਜਾਬ ਦਾ ਦੁਨੀਆ ਚ ਮਿੱਟੀ ਬਲੀਦ ਕੀਤਾ ਹੈ ਤੁਹਾਨੂੰ ਚਾਹੀਦਾ ਕੀ ਹੈ ਕੋਈ ਚੀਜ਼ ਦੀ ਕਿਸੇ ਕਿਸਾਨ ਨੂੰ ਕਮੀ ਨਹੀਂ ਨਗੀ ਪੰਜਾਬ ਚ ਜੇ ਕੋਈ ਕਮੀ ਆ ਤਾਂ ਅਸੀਂ ਦੇਖ ਤੋਂ ਲੈਣੀ ਹੈ ਆਪਣੇ ਤੋਂ ਇੱਕ ਇੱਕ ਚੀਜ਼ ਦੂਰ ਹੋ ਜਾਊਗੀ ਪਰ ਤੁਸੀਂ ਕਮਲਿਆਂ ਨੂੰ ਚੱਕ ਕੇ ਪਤਾ ਨਹੀਂ ਭੁੱਖੀ ਡੋਡੇ ਫੀਮ ਕਿਹੜਾ ਨਸ਼ਾ ਕਰਦੇ ਆ ਸਵੇਰੇ ਚਾਰ ਝੰਡੀਆਂ ਜੀਆਂ ਨਾਲੇ ਸਰਕਾਰ ਰਲਈ ਹੋਈਆਂ ਨਾਲ ਸਰਕਾਰ ਸਪੈਸ਼ਲ ਉਸ ਦੀ ਡਿਊਟੀ ਲਵਾ ਕੇ ਚਾਰਾਂ ਮਲੰਗਾ ਨੂੰ ਲੈ ਕੇ ਆਉਂਦੇ ਆ ਨਹੀਂ ਦੱਸੋ ਮੈਨੂੰ ਚਾਰ ਬੰਦੇ ਇਹ ਜੀ ਕਿਹੜੀ ਪੁਲਿਸ ਆ ਜਿਹਦੀ ਚਾਰ ਬੰਦੇ ਨਹੀਂ ਰੋਕ ਸਕਦੀ ਜੇ ਪੁਲਿਸ ਸਰੀ ਫਿਰ ਇਹ ਕੀ ਕਾਦੇ ਨੇ ਇਹ ਬੰਦੇ ਜਾਣ ਕੇ ਰੂਟ ਲਵਾ ਕੇ ਉਹਨਾਂ ਨੂੰ ਲੈ ਕੇ ਆਉਣਗੇ ਮੂਰੇ ਫਿਰ ਡਰਾਮਾ ਕਰਨਗੇ ਫੋਟੋਆਂ ਖਿੱਚੀਆਂ ਜਾਣ ਇਸ ਕਰਕੇ ਹਿਸਾਬ ਲਾ ਲਾ ਭਗਵੰਤ ਮਾਨ ਤੂੰ ਆਪਣਾ ਇੱਕ ਦਿਨ ਤੂੰ ਵੀ ਨਹੀਂ ਲੈਣਾ ਗੱਡੀ ਤੇ ਤੇ ਜਿਹੜੇ ਤੂੰ ਲਾਏ ਹੋਏ ਨੇ ਨਾ ਉਹਨਾਂ ਨੇ ਰਹਿਣਾ ਤੇ ਆਹ ਜਿਹੜੇ ਕਿਸਾਨ ਨੇ ਇਹ ਤਿਆਰੀ ਕਰ ਲੈਣ ਜਿਹੜੇ ਆਪਣੇ ਆਪ ਨੂੰ ਵੱਡੇ ਸਮਝਦੇ ਆ ਇਹਨਾਂ ਦਾ ਹਲਾਜ ਆ ਜਿਹੜਾ 4 ਤਰੀਕ ਤੋਂ ਬਾਅਦ ਕਰਾਂਗੇ ਪੰਜਾਬ ਸਾਡੇ ਨਾਲ ਆ ਪੰਜਾਬ ਦੇ ਲੋਕ ਸਾਡੇ ਨਾਲ ਨੇ ਭਾਰਤੀ ਜਨਤਾ ਪਾਰਟੀ ਰੋਸ ਰੋਸ ਜਨਤਾ ਪਾਰਟੀ ਚਾਰ ਵੀਡੀਓ ਜੇ ਲੈ ਕੇ ਉੱਥੇ ਫਿਰਦੇ ਰਹਿੰਦੇ ਹੋ ਮੈਂ ਕਹਿੰਦਾ ਇਲੈਕਸ਼ਨਾਂ ਚ ਲੋਕਾਂ ਨੂੰ ਕਾਨੂੰ ਕਾਨੂੰ ਨਹੀਂ ਮੇਰੇ ਯਾਰ ਕੇ ਦਾਦਾ ਜੀ ਸਰਾਰ ਬਿਆਨ ਸਿੰਘ ਇੱਕ 47ਾਂ ਤੋਂ ਨਹੀਂ ਡਰੇ ਉਹ ਮੋੜ ਕੇ ਦੇਤੀਆਂ ਸੀ ਤੁਸੀਂ ਕੀ ਚੀਜ਼ਾਂ ਡਣੀਆਂ ਨੇ ਜੱਕੀ ਫਿਰਦੇ ਹੋ ਇਹ ਇਸ ਕਰਕੇ ਆਪਣੇ ਆਪ ਨੂੰ ਹਿਸਾਬ ਚ ਰੋ ਆਪਣਾ ਕੰਮ ਨਾਲ ਕੰਮ ਕਰੋ ਜਿੰਨਾ ਮਰਜੀ ਤੁਸੀਂ ਵਿਰੋਧ ਕਰੋ ਕਰ ਸਕਦੇ ਹੋ ਪਰ ਕੋਈ ਤਰੀਕਾ ਹੁੰਦਾ ਡੈਮੋਕ੍ਰੇਸੀ ਚ ਲੋਕਤੰਤਰ ਚ ਆਹ ਜਿਹੜੀ ਗੱਲ ਕਹੀ ਆ ਪ੍ਰਧਾਨ ਜੀ ਇਹ ਸ਼ਹਿਰਾਂ ਚ 1-2% ਦਾ ਕੋਈ ਫਰਕ ਹੋ ਪਰ ਮੈਂ ਤੁਹਾਨੂੰ ਦਾਅਵੇ ਨਾ ਕਹਿਣਾ ਜਿਹੜਾ ਜਗਰਾਉ 80000 ਵੋਟ ਆ 80000 ਚੋਂ ਮੈਂ ਤੁਹਾਨੂੰ ਉਹਦੇ ਦੱਸਦਾ ਜਿਹੜਾ ਮੇਰੇ ਕੋਲ ਡਾਟਾ ਹੈ ਜਗਰੌਂਚ ਇੱਕ ਤਰਫਾ 60000 ਵੋਟਾਂ ਜਿਹੜੀ ਉਹ ਬੀਜੇਪੀ ਨੇ ਪਾਈ ਜਿੰਦਾਬਾਦ ਜਿਹੜੀ ਜਿੰਦਾਬਾਦ ਜਿਹੜੇ ਜਿਹੜੇ ਗਦਾਰ ਹੋਣਗੇ ਦੇਸ਼ ਦੇ ਜਿਹੜੇ ਜਿਹੜੇ ਗਦਾਰ ਹੋਣਗੇ ਆਰਾਮ ਦੇ ਜਿਹੜੇ ਗਦਾਰ ਹੋਣਗੇ ਕਰਤਾਰਪੁਰ ਸਾਹਿਬ ਲਾਂਘਾ ਜਿਹੜਾ ਖੋਲਿਆ ਗੁਰੂ ਨਾਨਕ ਦਾ ਜਿਹੜੇ ਗਦਾਰ ਹੋਣਗੇ ਗੁਰੂ ਗੋਬਿੰਦ ਸਿੰਘ ਜੀ ਦੇ ਮੂਰੇ ਜਿਨ੍ਹਾਂ ਨੇ ਚਾਰ ਸ਼ਹਿਬਜ਼ਾਦਿਆਂ ਦਾ ਬੀਰ ਬਾਲ ਦਿਵਸ ਮਨਾਇਆ ਸਾਡੇ 400 ਸਾਲਾ 500 ਸਾਲ ਮਨਾਇਆ ਉਹ ਗਦਾਰ ਹੋਣਗੇ ਜਿਹੜੇ ਕਮਲ ਦੇ ਫੁੱਲ ਤੇ ਵੋਟ ਨਹੀਂ ਪਾਉਣਗੇ ਕਿਉਂਕਿ ਹਰ ਧਰਮ ਦਾ ਅਜ ਵਾਲਮੀਕ ਮਹਾਰਾਜ ਦੀ ਗੱਲ ਕਰ ਲਓ ਜੇ ਰਾਮ ਜੀ ਸਭ ਤੋਂ ਪਹਿਲਾਂ ਵੀ ਵਾਲਮੀਕ ਮਹਾਰਾਜ ਨੇ ਲਿਖਿਆ ਸੀ ਰਾਮ ਜੀ ਪੈਦਾ ਹੋਣ ਤੋਂ ਵੀ ਪਹਿਲਾਂ ਅੱਜ ਮੋਦੀ ਜੀ ਨੇ ਵੀ ਉਵੇਂ ਹੀ ਰਾਮ ਜੀ ਦੇ ਮੰਦਿਰ ਜਾਣ ਤੋਂ ਪਹਿਲਾਂ ਜਦੋਂ ਤੁਸੀਂ ਉਤਰੋਗੇ ਉੱਥੇ ਭਗਵਾਨ ਵਾਲਮੀਕ ਮਹਾਰਾਜ ਦਾ ਨਾਮ ਹੋਏਗਾ ਤੇ ਉਹਨਾਂ ਦੀ ਤਸਵੀਰ ਹੋਏਗੀ ਪਹਿਲਾਂ ਉਹਨਾਂ ਦੇ ਦਰਸ਼ਨ ਕਰੋਗੇ ਤੇ ਫਿਰ ਰਾਮ ਜੀ ਦੇ ਦਰਸ਼ਨ ਕਰੋਗੇ